ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤੇ ਰਿਸ਼ਤੇ ਪ੍ਰੋਗਰਾਮ ਤੇ ਆਪਣੇ ਰਿਸ਼ਤਾ ਦੇਖ ਰਹੇ ਹੋ ਬੇਟੀ ਅਤੇ ਬੇਟੇ ਲਈ, ਤਾਂ ਚੈਨਲ ਨੂੰ ਰਿਸ਼ਤਾ ਦੇਖਣ ਤੋਂ ਪਹਿਲਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤਾਂ ਜੋ ਤੁਹਾਨੂੰ ਸਾਡੇ ਚੈਨਲ ਦੇ ਜ਼ਰੀਏ ਰਿਸ਼ਤਾ ਮਿਲ ਸਕੇ ਜਾਂ ਫਿਰ ਹੋਰ ਨਵੀਆਂ ਰਿਸ਼ਤਿਆਂ ਦੀਆਂ ਐਡਾਂ ਤੁਹਾਡੇ ਤੱਕ ਪਹੁੰਚ ਸਕਣ। ਤੇ ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ, ਚਾਹੇ ਕੁੜੀ ਵਾਲੇ ਹੋਣ ਜਾਂ ਫਿਰ ਮੁੰਡੇ ਵਾਲੇ। ਰਿਸ਼ਤਾ ਹੈ ਜੀ ਨਾਮ ਕੌਰ, ਜ਼ਿਲ੍ਹਾ ਫਰੀਦਕੋਟ, ਕੁੜੀ ਦੀ ਕਾਸਟ ਜੱਟ ਸਿੱਖ, ਡੇਟ ਆਫ ਬਰਥ ਪੰਦਰਾਂ ਇੱਕ ਉੱਨੀ ਸੌ ਪਚਾਨਵੇਂ, ਹਾਈਟ ਪੰਜ ਫੁੱਟ ਪੰਜ ਇੰਚ, ਕੈਨੇਡਾ ਪੀਆਰ ਹੈ ਕੁੜੀ। ਕੁਆਲੀਫਿਕੇਸ਼ਨ ਹੈਗੀ ਹੈ M S C chemistry from Khalsa College Amritsar. Father agriculture ਤੇ ਮਦਰ ਹਾਊਸਵਾਈਫ, ਬ੍ਰਦਰ ਸਟੱਡਿੰਗ। ਮੁੰਡੇ ਨੂੰ ਜ਼ਮੀਨ ਵਧੀਆ ਆਉਂਦੀ ਹੋਵੇ ਤੇ ਮੁੰਡੇ ਦਾ ਰਿਸ਼ਤਾ ਚਾ ਮੁੰਡੇ ਦਾ ਰਿਸ਼ਤਾ ਚਾਹੀਦਾ ਜੀ, ਮੁੰਡਾ ਸਿਰਫ ਇੰਡੀਆ ਤੋਂ ਹੀ ਹੋਵੇ। ਕੁੜੀ ਕੈਨੇਡਾ ਦੀ ਪੀਆਰ ਹੈ ਤੇ ਵਧੀਆ ਸੋਹਣੀ ਸੁਨੱਖੀ ਹੈ, ਪਰਿਵਾਰ ਵਧੀਆ ਹੋਵੇ ਜੀ। ਅਗਲਾ ਰਿਸ਼ਤਾ ਹੈ ਜੀ ਨਾਮ ਕੌਰ, ਡੇਟ ਆਫ ਬਰਥ ਸਤਾਈ ਸੱਤ ਉੱਨੀ ਸੌ ਛਿਆਨਵੇਂ, ਹਾਈਟ ਪੰਜ ਫੁੱਟ ਚਾਰ ਇੰਚ, ਫੀਟ ਅਪਰੋਕਸੀਮੇਟਲੀ, ਕਾਸਟ ਹੈ ਜੀ ਸੈਣੀ general, education plus two, G N M India, office administration is health service Canada, completed, currently on work permit, sibling brother unmarried, currently in Germany, father government job, mother is housewife, live in Jalandhar, Punjab. ਕੁੜੀ ਇਹ ਮੰਗਲੀਕ ਹੈ ਜੀ, ਵਧੀਆ ਪਰਿਵਾਰ ਤੋਂ ਕੁੜੀ ਦਾ ਰਿਸ਼ਤਾ ਹੈਗਾ ਜੀ। ਸੈਣੀ ਜਨਰਲ ਸੈਣੀ ਕਾਸਟ ਹੈ ਜੀ ਇਹਨਾਂ ਦੀ। ਅਗਲਾ ਰਿਸ਼ਤਾ ਹੈ ਜੀ ਜ਼ਿਲ੍ਹਾ ਮਾਨਸਾ, ਕੁੜੀ ਦੀ ਕਾਸਟ ਆ ਰਾਮਗੜੀਆ, ਗੋਤ ਥਿੰਦ, ਡੇਟ ਆਫ ਬਰਥ ਸਤਾਰਾਂ ਅੱਠ ਉੱਨੀ ਸੌ ਅਠਾਨਵੇਂ, ਹਾਈਟ ਪੰਜ ਫੁੱਟ ਚਾਰ ਇੰਚ, ਕੈਨੇਡਾ ਪੀਆਰ ਹੈ ਇਹ ਕੁੜੀ ਤੇ ਖਾਨਦਾਨੀ ਪਰਿਵਾਰ ਆ, ਭਰਾ ਇੱਕ ਆ ਤੇ ਮਾਤਾ ਪਿਤਾ ਨੇ, ਕਿੱਤਾ ਬਿਆਲੀ ਕਿੱਲੇ ਖੇਤੀ ਤੇ ਮੰਗ ਤੀਹ ਪਲੱਸ ਜ਼ਮੀਨ ਵਾਲਾ ਲੜਕਾ ਚਾਹੀਦਾ। ਮਾਨਸਾ ਰਤੀਏ ਨੂੰ ਪਹਿਲ ਆ। ਮੁੰਡਾ ਵਧੀਆ ਸੋਹਣਾ ਹੋਵੇ ਤੇ ਕੁੜੀ ਵਧੀਆ ਸੋਹਣੀ ਸੁਨੱਖੀ ਆ, ਵਧੀਆ ਪਰਿਵਾਰ ਤੋਂ ਇਹ ਰਿਸ਼ਤੇ ਸੀ ਕੁੜੀਆਂ ਦੇ ਜੀ। ਬਾਰਾਂ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਚੌਵੀ ਦੇ ਰਿਸ਼ਤੇ ਸੀ ਇਹ ਕੁੜੀਆਂ ਦੇ। ਡੇਟ ਤੁਸੀਂ ਦੱਸ ਕੇ ਇਹ ਰਿਸ਼ਤਾ ਸਾਡੇ ਤੋਂ ਲੈਣਾ ਜੀ। ਅਗਲੇ ਰਿਸ਼ਤੇ ਆ ਜੀ ਮੁੰਡਿਆਂ ਦੇ, ਨਵੇਂ ਰਿਸ਼ਤੇ ਆ ਬਾਰਾਂ ਤਰੀਕ ਦੇ। ਬਾਹਠ ਸੌ ਸਤੱਤਰ ਨੰਬਰ ਫਾਈਲ ਹੈ, ਜ਼ਿਲ੍ਹਾ ਫਰੀਦਕੋਟ, ਕਾਸਟ ਹੈ ਜੱਟ ਸਿੱਖ, ਗੋਤ ਕਪੂਰੇ ਤੇ ਬਰਾੜ, ਹਾਈਟ ਛੇ ਫੁੱਟ, ਜਨਮ ਹੈ ਜੀ ਦੋ ਗਿਆਰਾਂ ਉੱਨੀ ਸੌ ਛਿਆਨਵੇਂ, ਪੜ੍ਹਾਈ ਐਨ ਓ ਸੀ ਕੋਡ ਬੀ। ਪੂਰੀ ਪੜ੍ਹਾਈ ਦਾ ਵੇਰਵਾ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ। ਕੰਮ ਕੈਨੇਡਾ ਵਰਕ ਪਰਮਿਟ, ਸਰੀ 'ਚ ਰਹਿ ਰਿਹਾ ਹੈਗਾ। ਤਨਖਾਹ ਬਹੁਤ ਵਧੀਆ ਹੈਗੀ। ਜ਼ਮੀਨ ਪੰਜ ਪੁਆਇੰਟ ਇੱਕ ਬਟਾ ਦੋ ਮੱਤੇ ਅੱਠ ਪੁਆਇੰਟ ਇੱਕ ਤੇ ਦੋ ਰਾਜਸਥਾਨ 'ਚ ਹੈ ਜੀ। ਪਰਿਵਾਰ 'ਚ ਮੈਂਬਰ ਤਿੰਨ ਨੇ। ਵਧੀਆ ਵੈਸੇ ਜ਼ਮੀਨ ਹੈ ਜੀ ਇਹਨਾਂ ਦੀ ਤੇ ਪਰਿਵਾਰ 'ਚ ਮੈਂਬਰ ਤਿੰਨ ਨੇ। ਮਾਤਾ ਜੀ ਸਰਕਾਰੀ ਜੌਬ ਤੋਂ ਰਿਟਾਇਰ ਅਤੇ ਫਾਦਰ ਸਾਹਿਬ ਫਾਰਮਰ ਨੇ। ਮੁੰਡਾ ਕੈਨੇਡਾ ਗਾ, ਵਧੀਆ ਕੋਠੀ ਪਾਈ ਹੈ। ਰਿਸ਼ਤਾ ਚਾਹੇ ਵਿਦੇਸ਼ ਤੋਂ ਹੋਵੇ, ਚਾਹੇ ਪੰਜਾਬ ਤੋਂ ਕੁੜੀ ਕੁੜੀ ਦਾ, ਤੇ ਕੁੜੀ ਦੀ ਪੜ੍ਹਾਈ ਪਰ ਬੀਐਸਸੀ ਨਰਸਿੰਗ ਹੋਵੇ। ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ ਜੀ। ਤੇ ਪਰਿਵਾਰ ਦੀ ਹੋਰ ਕੋਈ ਮੰਗ ਨਹੀਂ। ਕੁੜੀ ਦੇ ਬਾਹਰ ਭੇਜਣ ਤੇ ਪਰਿਵਾਰ ਥੋੜਾ ਮੋਟਾ ਖਰਚਾ ਕਰ ਸਕੇ, ਵਧੀਆ ਗੱਲ ਹੈ ਜੀ। ਬਾਕੀ ਪਰਿਵਾਰ ਮਿਲ ਵਰਤਣ ਵਾਲਾ ਹੋਵੇ। ਮੁੰਡਾ ਪੱਗ ਬੰਨ੍ਹਦਾ ਹੈ, ਨਸ਼ੇ ਪੱਤੇ ਤੋਂ ਰਹਿਤ ਆ ਬਿਲਕੁਲ। ਤੇ ਪਰਿਵਾਰ ਦਾ ਨੰਬਰ ਨੋਟ ਕਰੋ, ਛਿਆਨਵੇਂ ਜ਼ੀਰੋ ਪੱਚੀ ਇੱਕੀ ਸੱਤ ਸੌ ਸੋਲਾਂ। ਮੁੰਡਿਆਂ ਦੇ ਪਰਿਵਾਰਾਂ ਦੇ ਨੰਬਰ ਹਰ ਇੱਕ ਐਡ ਦੇ ਵਿੱਚ ਬੋਲ ਦਿੱਤੇ ਜਾਂਦੇ ਆ, ਕੁੜੀ ਵਾਲੇ ਜ਼ਰੂਰ ਸੰਪਰਕ ਕਰਿਆ ਕਰੋ। ਅਗਲਾ ਰਿਸ਼ਤਾ ਹੈ ਜੀ ਬਾਹਠ ਸੌ ਅਠੱਤਰ ਨੰਬਰ ਫਾਈਲ, ਜ਼ਿਲ੍ਹਾ ਲੁਧਿਆਣਾ। ਮੁੰਡੇ ਦੀ ਕਾਸਟ ਜੱਟ ਸਿੱਖ, ਡੇਟ ਆਫ ਬਰਥ ਆ ਉੱਨੀ ਸੌ ਅਠਾਸੀ, ਕੱਦ ਆ ਪੰਜ ਫੁੱਟ ਨੌਂ ਇੰਚ, ਪੜ੍ਹਾਈ ਗ੍ਰੈਜੂਏਸ਼ਨ ਪਾਸ, ਕੈਨੇਡਾ 'ਚ ਆਪਣਾ ਪਲੰਬਰ ਦਾ ਕੰਮ ਆ। ਪਰਿਵਾਰ ਸਾਰਾ ਵੈਲ ਸੈਟਲ ਹੈ। ਮਾਤਾ ਤੇ ਪਿਤਾ ਨੇ, ਦੋ ਭਰਾ ਨੇ ਜੀ ਤੇ ਮੁੰਡੇ ਦੀ ਵਧੀਆ ਇਨਕਮ ਆ, ਆਪਣਾ ਕਾਰੋਬਾਰ ਤੇ ਵਧੀਆ ਪ੍ਰਾਪਰਟੀ ਆ। ਮੁੰਡਾ ਮੋਨਾ ਗਾ, ਨਸ਼ੇ ਪੱਤੇ ਤੋਂ ਬਿਲਕੁਲ ਰਹਿਤ। ਕੈਨੇਡਾ ਐਡਮਿੰਟਨ 'ਚ ਪਰਿਵਾਰ ਹੈ। ਮੁੰਡੇ ਦਾ divorce ਹੋਇਆ ਪੱਕੇ ਤੌਰ ਤੇ। ਕੁੜੀ ਦਾ ਰਿਸ਼ਤਾ ਚਾਹੀਦਾ, ਵਧੀਆ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਕੁੜੀ ਚਾਹੇ ਪੀਆਰ ਹੋਵੇ ਜਾਂ ਫਿਰ ਵਿਜ਼ਟਰ ਵੀਜ਼ੇ ਤੇ ਜਾਂ ਫਿਰ ਵਰਕ ਪਰਮਿਟ ਤੇ ਹੋਵੇ, ਇਹ ਪਰਿਵਾਰ ਰਿਸ਼ਤਾ ਕੁੜੀ ਦਾ ਲੈ ਲੈਣਗੇ। ਐਡਮਿੰਟਨ ਤੇ ਕੈਲਗਰੀ 'ਚ ਹੋਵੇ, ਵਧੀਆ ਗੱਲ ਹੈ। ਵਧੀਆ ਮੁੰਡਾ ਸੋਹਣਾ ਸੁਨੱਖਾ ਗਾ, ਨਸ਼ੇ ਪੱਤੇ ਤੋਂ ਬਿਲਕੁਲ ਰਹਿਤ ਆ। ਪਰਿਵਾਰ ਦਾ ਫੋਰਨ ਦਾ ਨੰਬਰ ਹੈਗਾ ਜੀ ਇੱਕ ਤੇ ਨਾਲ ਇਹਨਾਂ ਦਾ WhatsApp number ਆ, ਨੋਟ ਕਰੋ ਜੀ, ਪਲੱਸ ਸੱਤ ਸੌ ਅੱਸੀ ਚਾਰ ਨੜਿਨਵੇਂ ਛੱਤੀ ਛਿਹੱਤਰ। ਦੁਬਾਰਾ ਫੇਰ ਪਲੱਸ ਸੱਤ ਅੱਠ ਜ਼ੀਰੋ ਚਾਰ ਨੌਂ ਨੌਂ ਤਿੰਨ ਛੇ ਸੱਤ ਛੇ। WhatsApp number ਹੈ ਇਹ ਜੀ ਇਹਨਾਂ ਦਾ, ਅਠੱਤਰ ਇੱਕ ਸੌ ਅਠਤਾਲੀ ਤਰਵੰਜਾ ਪੂਰਾ ਇੱਕ ਸੌ ਸੌ। ਅਗਲਾ ਰਿਸ਼ਤਾ ਆਇਆ ਜੀ ਬਾਹਠ ਸੌ ਉਨਾਸੀ ਨੰਬਰ ਫਾਈਲ, ਜ਼ਿਲ੍ਹਾ ਹੁਸ਼ਿਆਰਪੁਰ। ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਬੈਂਸ, ਡੇਟ ਆਫ ਬਰਥ ਅਠਾਈ ਦਸ ਉੱਨੀ ਸੌ ਪਚਾਨਵੇਂ, ਹਾਈਟ ਪੰਜ ਨੌ, ਪੜ੍ਹਾਈ ਮੈਟ੍ਰਿਕ ਪਾਸ, ਕੰਮ ਗੇਟ ਗਰਿੱਲਾਂ ਦਾ। ਮੁੰਡੇ ਨੂੰ ਤਿੰਨ ਕਿੱਲੇ ਜ਼ਮੀਨ ਆਉਂਦੀ ਹੈ, ਨਾਲ ਦੁੱਧ ਦਾ ਵੀ ਕੰਮ ਕਰਦਾ, ਆਪਣਾ ਬਿਜ਼ਨਸ ਵੀ ਵਧੀਆ ਹੈ ਤੇ ਨਾਲ ਉਸ ਵਿੱਚ ਆਮਦਨ ਵੀ ਵਧੀਆ, ਵਧੀਆ ਪੱਕਾ ਮਕਾਨ ਬਣਿਆ ਹੈਗਾ। ਸਾਰੀ ਫੈਮਿਲੀ ਦਾ ਅੰਮ੍ਰਿਤ ਛਕਿਆ ਹੈਗਾ। ਮੁੰਡਾ ਵਧੀਆ ਸੋਹਣਾ ਸੁਨੱਖਾ ਸਿੱਖ ਸਰਦਾਰ ਹੈ। ਕੁੜੀ ਦਾ ਰਿਸ਼ਤਾ ਹੋਵੇ, ਕੁੜੀ ਸਿਆਣੀ ਤੇ ਸਮਝਦਾਰ, ਘਰੇਲੂ ਕੰਮਕਾਰ ਵਾਲੀ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, ਸਤਾਸੀ ਦੋ ਸੌ ਅਠਵੰਜਾ ਗਿਆਰਾਂ ਜ਼ੀਰੋ ਚੌਂਹਠ। ਅਗਲਾ ਰਿਸ਼ਤਾ ਹੈ ਜੀ ਬਾਹਠ ਸੌ ਅੱਸੀ ਨੰਬਰ ਫਾਈਲ, ਜ਼ਿਲ੍ਹਾ ਅੰਮ੍ਰਿਤਸਰ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਛੀਨੇ, ਡੇਟ ਆਫ ਬਰਥ ਪੱਚੀ ਪੰਜ ਦੋ ਹਜ਼ਾਰ ਇੱਕ, ਪੜ੍ਹਾਈ ਪਲੱਸ ਟੂ ਪਾਸ, ਕੱਦ ਪੰਜ ਫੁੱਟ ਗਿਆਰਾਂ ਇੰਚ, ਨੌਂ ਕਿੱਲੇ ਟੋਟਲ ਜ਼ਮੀਨ। ਪਰਿਵਾਰ 'ਚ ਮਾਤਾ ਪਿਤਾ, ਇੱਕ ਹੀ ਬੇਟਾ ਗਾ ਅਤੇ ਦੋ ਇਹਨਾਂ ਦੀਆਂ ਬੇਟੀਆਂ ਨੇ। ਉਹਨਾਂ 'ਚੋਂ ਇੱਕ ਵਿਆਹੀ ਹੈ ਤੇ ਇੱਕ ਪੜ੍ਹਾਈ ਕਰ ਰਹੀ ਹੈ। ਫਾਦਰ ਸਾਹਿਬ ਖੇਤੀਬਾੜੀ ਕਰਦੇ ਆ ਤੇ ਮਾਤਾ ਘਰੇਲੂ ਔਰਤ। ਕੁੜੀ ਦਾ ਰਿਸ਼ਤਾ ਹੋਵੇ ਜੀ, ਪੀਆਰ ਹੋਵੇ ਜਾਂ ਫਿਰ ਲੜਕੀ ਪੰਜਾਬ ਤੋਂ ਹੋਵੇ, ਅੰਮ੍ਰਿਤਸਰ ਜ਼ਿਲ੍ਹੇ ਨੂੰ ਪਹਿਲ ਆ। ਕੁੜੀ ਦੀ ਹਾਈਟ ਪੰਜ ਫੁੱਟ ਸੱਤ ਇੰਚ ਤੱਕ ਹੋਵੇ, ਕਾਸਟ ਜੱਟ ਸਿੱਖ ਹੋਵੇ, ਨਸ਼ੇ ਪੱਤੇ ਤੋਂ ਮੁੰਡਾ ਰਹਿਤ ਆ। ਪਰਿਵਾਰ ਦਾ ਨੰਬਰ ਨੋਟ ਕਰੋ, ਅਠਾਨਵੇਂ ਇੱਕ ਸੌ ਪੰਤਾਲੀ ਬਾਨਵੇਂ ਜ਼ੀਰੋ ਤਿਹੱਤਰ। ਅੱਜ ਦੇ ਬਿਲਕੁਲ ਇਹ ਨਵੇਂ ਰਿਸ਼ਤੇ ਆ ਜੀ। ਪਰਿਵਾਰ ਵਾਲੇ ਇੱਕ ਦੂਜੇ ਨਾਲ ਜ਼ਰੂਰ ਸੰਪਰਕ ਕਰਿਆ ਕਰੋ, ਨੰਬਰ ਉਹੀ ਦਿਆ ਕਰੋ ਜੋ ਕਿ ਚੱਲਦਾ ਹੋਵੇ। ਅਗਲਾ ਰਿਸ਼ਤਾ ਹੈ ਜੀ ਬਾਹਠ ਸੌ ਇਕਿਆਸੀ ਨੰਬਰ ਫਾਈਲ, ਜ਼ਿਲ੍ਹਾ ਫਰੀਦਕੋਟ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ ਉੱਨੀ ਸੌ ਨੜਿਨਵੇਂ, ਕੱਦ ਪੰਜ ਦਸ, ਪੜ੍ਹਾਈ ਪਲੱਸ ਟੂ ਪਾਸ। ਮੁੰਡੇ ਮੁੰਡੇ ਨੂੰ ਜਨਮ ਤੋਂ ਹੀ ਉੱਚਾ ਸੁਣਦਾ ਗਾ। ਦਸ ਕਿੱਲੇ ਜ਼ਮੀਨ ਆਉਂਦੀ ਆ। ਮੁੰਡਾ ਸਿੱਖ ਸਰਦਾਰ ਵੈਸ਼ਨੂੰ ਆ, ਪੱਗ ਬੰਨ੍ਹਦਾ ਹੈਗਾ। ਕੁੜੀ ਕੁੜੀ ਜੱਟ ਸਿੱਖ ਪਰਿਵਾਰ ਤੋਂ ਹੋਵੇ, ਚਾਹੇ ਕੁੜੀ ਗਰੀਬ ਘਰ ਤੋਂ ਹੋਵੇ, ਬਿਲਕੁਲ ਇਹ ਪਰਿਵਾਰ ਰਿਸ਼ਤਾ ਲੈ ਲੈਣਗੇ, ਪਰ ਕੁੜੀ ਸਿਆਣੀ ਤੇ ਸਮਝਦਾਰ ਹੋਵੇ, ਘਰ-ਬਾਰ ਸਾਂਭਣ ਵਾਲੀ, ਬੇਸ਼ੱਕ ਘੱਟ ਪੜ੍ਹੀ ਹੋਵੇ, ਕੋਈ ਵੀ ਮੰਗ ਨਹੀਂ। ਮੁੰਡਾ ਵਧੀਆ ਸਿਆਣਾ ਤੇ ਸਮਝਦਾਰ, ਪੜ੍ਹਿਆ ਲਿਖਿਆ ਹੈਗਾ, ਘਰ ਦੇ ਸਾਰੇ ਖੇਤੀ ਵਾਲੇ ਕੰਮ ਕਰ ਲੈਂਦਾ ਹੈਗਾ। ਵਧੀਆ ਸੋਹਣੀ ਕੋਠੀ ਪਾਈ ਆ। ਪਰਿਵਾਰ ਦਾ ਨੰਬਰ ਨੋਟ ਕਰੋ, ਅਠਾਨਵੇਂ ਪੰਜ ਸੌ ਪੰਜਾਹ ਪੱਚੀ ਅੱਠ ਸੌ ਤਰਤਾਲੀ। ਬਹੁਤ ਸਾਰੇ ਪਰਿਵਾਰਾਂ ਦੇ ਰਿਸ਼ਤੇ ਸਾਡੇ ਚੈਨਲ ਦੇ ਦੁਆਰਾ ਹੋ ਰਹੇ ਆ। ਸਾਡੇ ਕੋਲ ਵੀ ਨੋਟ ਕਰੇ ਹੋਏ ਆ ਪਰਿਵਾਰਾਂ ਦੇ ਨੰਬਰ, ਜਿਨ੍ਹਾਂ ਪਰਿਵਾਰਾਂ ਦੇ ਰਿਸ਼ਤੇ ਹੋ ਚੁੱਕੇ ਆ ਜਾਂ ਪਰਿਵਾਰਾਂ ਦੇ ਸ਼ਗਨ ਪੈ ਚੁੱਕੇ ਆ। ਅਗਲਾ ਰਿਸ਼ਤਾ ਹੈ ਜੀ ਬਾਹਠ ਸੌ ਬਿਆਸੀ ਨੰਬਰ ਫਾਈਲ, ਜ਼ਿਲ੍ਹਾ ਗੁਰਦਾਸਪੁਰ। ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਬਾਜਵਾ, ਡੇਟ ਆਫ ਬਰਥ ਉੱਨੀ ਸੌ ਚੁਰਾਨਵੇਂ, ਹਾਈਟ ਪੰਜ ਫੁੱਟ ਗਿਆਰਾਂ ਇੰਚ, ਪੜ੍ਹਾਈ ਬੀਏ ਪਾਸ, ਕੰਮ ਹੈਂਡਲੂਮ ਦੀ ਆਪਣੀ ਸ਼ਾਪ ਆ, ਤਿੰਨ ਕਿੱਲੇ ਜ਼ਮੀਨ। ਪਰਿਵਾਰ 'ਚ ਮਾਤਾ ਪਿਤਾ, ਭਰਾ ਤੇ ਭਰਜਾਈ, ਇੱਕ ਭਰਾ ਤੇ ਭਰਜਾਈ ਕੈਨੇਡਾ ਵਿੱਚ ਪੀਆਰ ਨੇ। ਪੜ੍ਹੀ ਲਿਖੀ ਸੁੰਦਰ ਲੜਕੀ ਦੀ ਲੋੜ ਆ। ਗੁਰਦਾਸਪੁਰ ਤੇ ਅੰਮ੍ਰਿਤਸਰ ਨੂੰ ਪਹਿਲ ਹੈ। ਪਰਿਵਾਰ ਦਾ ਨੰਬਰ ਨੋਟ ਕਰੋ, ਚੁਰਾਨਵੇਂ ਛੇ ਸੌ ਸੰਤਾਲੀ ਛਿਆਸੀ ਛੇ ਸੌ ਉਣੰਜਾ।
ਅਗਲਾ ਰਿਸ਼ਤਾ ਆਇਆ ਜੀ ਬਾਹਠ ਸੌ ਤਿਰਾਸੀ ਨੰਬਰ ਫਾਈਲ, ਜ਼ਿਲ੍ਹਾ ਜਲੰਧਰ, ਮੁੰਡੇ ਦੀ ਕਾਸਟ ਰਾਮਗੜੀਆ, ਡੇਟ ਆਫ ਬਰਥ ਇੱਕੀ ਤਰੀਕ ਬਾਰ੍ਹਵਾਂ ਮਹੀਨਾ ਉੱਨੀ ਸੌ ਪਚਾਨਵੇਂ ਦਾ ਬਾਰਨ, ਹਾਈਟ ਪੰਜ ਫੁੱਟ ਗਿਆਰਾਂ ਇੰਚ, ਪੜ੍ਹਾਈ ਡਿਪਲੋਮਾ ਪਰਸਨਲ ਟ੍ਰੇਨਰ ਅਤੇ ਡਿਪਲੋਮਾ ਇਨ ਨਿਊਟ੍ਰੀਸ਼ਨ, ਕਿੱਤਾ ਇੱਕ ਨਾਮਵਰ ਜਿੰਮ ਦਾ ਮਾਲਕ ਹੈ ਜੀ। ਆਮਦਨ ਸੱਠ ਹਜ਼ਾਰ ਤੋਂ ਵੱਧ ਹੈ। ਧਰਮ ਸਿੱਖ ਹੈ ਜੀ, ਕਲੀਨ ਸ਼ੇਵ ਹੈ ਮੁੰਡਾ ਤੇ ਪਰਿਵਾਰ 'ਚ ਪਿਤਾ ਪੰਜਾਬ 'ਚ ਸਰਕਾਰ ਸਰਕਾਰੀ ਵਿੱਚ ਐਸ ਡੀ ਓ ਹੈ ਜੀ। ਫਾਦਰ ਸਾਹਿਬ ਸਰਕਾਰੀ ਐਸ ਡੀ ਓ ਲੱਗੇ ਹੋਏ ਹੈ ਜੀ। ਮਾਤਾ ਇੱਕ ਸਕੂਲ ਵਿੱਚ ਅਧਿਆਪਕ ਹੈ। ਭਰਾ ਵਪਾਰ ਵਿੱਚ ਬੈਚਲਰ ਦੀ ਪੜ੍ਹਾਈ ਕਰ ਰਿਹਾ ਹੈਗਾ। ਇਸ ਰਿਸ਼ਤੇ ਤੋਂ marriage bureau ਦੂਰ ਰਹਿਣ ਜੀ। ਕੁੜੀ ਦਾ ਰਿਸ਼ਤਾ ਪੜ੍ਹੀ ਲਿਖੀ, ਸੁੰਦਰ, ਸਿਆਣੀ ਤੇ ਸਮਝਦਾਰ ਹੋਵੇ, ਪਰਿਵਾਰ ਪਰਿਵਾਰ ਦੀ ਇੱਜ਼ਤ ਕਰੇ, ਮੰਗ ਕੋਈ ਨਹੀਂ। ਮੁੰਡਾ ਵਧੀਆ ਸਿਆਣਾ ਤੇ ਸਮਝਦਾਰ ਹੈ, ਕੁੜੀ ਸਿਆਣੀ ਤੇ ਸਮਝਦਾਰ ਹੋਵੇ, ਘਰ ਦਾ ਵੀ ਨਾਲ ਕੰਮਕਾਰ ਆਉਂਦਾ ਹੋਵੇ। ਪਰਿਵਾਰ ਬਹੁਤ ਵਧੀਆ ਹੈਗਾ ਜੀ, ਵਧੀਆ ਪਰਿਵਾਰ ਤੋਂ ਇਹ ਰਿਸ਼ਤਾ ਹੈਗਾ, ਘਰ-ਬਾਰ ਵੀ ਬਹੁਤ ਵਧੀਆ ਬਣਿਆ ਹੋਇਆ ਹੈਗਾ ਜੀ। ਪਰਿਵਾਰ ਦਾ ਨੰਬਰ ਨੋਟ ਕਰੋ, ਨੜਿਨਵੇਂ ਅੱਠ ਸੌ ਬਿਆਸੀ ਦਸ ਤਿੰਨ ਸੌ ਵੀਹ। ਅਗਲਾ ਰਿਸ਼ਤਾ ਹੈ ਜੀ ਬਾਹਠ ਸੌ ਚੁਰਾਸੀ ਨੰਬਰ ਫਾਈਲ, ਤਹਿਸੀਲ ਗੁਰਦਾ ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਰੰਧਾਵਾ, ਡੇਟ ਆਫ ਬਰਥ ਸੱਤ ਇੱਕ ਉੱਨੀ ਸੌ ਤਰਾਨਵੇਂ, ਕੱਦ ਆ ਪੰਜ ਫੁੱਟ ਅੱਠ ਇੰਚ, ਪੜ੍ਹਾਈ ਪਲੱਸ ਟੂ ਪਾਸ। ਪਰਿਵਾਰ 'ਚ ਮਾਤਾ ਪਿਤਾ ਤੇ ਕੰਮ ਦੁਬਈ ਟਰੱਕ ਡਰਾਈਵਰ। ਤਿੰਨ ਭਰਾ, ਵੱਡਾ ਭਰਾ ਮੈਰਿਡ, ਇਹ ਦੂਸਰਾ ਭਰਾ ਹੈ। ਫਾਦਰ ਸਾਹਿਬ ਐਕਸ ਸਰਵਿਸਮੈਨ ਆ। ਪੰਜ ਕਿੱਲੇ ਜ਼ਮੀਨ ਹੈ, ਇੱਕ ਪੋਲਟਰੀ ਫਾਰਮ। ਪਲੱਸ ਟੂ ਦੇ ਨਾਲ ਸਾਢੇ ਛੇ ਬੈਂਡ ਆਈਲੈਟਸ ਚੋਂ ਆਏ ਸੀ ਮੁੰਡੇ ਦੇ। ਕੁੜੀ ਦੀ ਪੜ੍ਹਾਈ ਐਮ ਏ ਬੀ ਐਡ ਵਾਲੀ ਹੋਵੇ, ਕੱਦ ਪੰਜ ਫੁੱਟ ਛੇ ਤੱਕ ਹੋਵੇ, ਕੁੜੀ ਸਿਆਣੀ ਤੇ ਸਮਝਦਾਰ ਹੋਵੇ, ਮੰਗ ਕੋਈ ਨਹੀਂ, ਮੁੰਡਾ ਨਸ਼ੇ ਪੱਤੇ ਤੋਂ ਰਹਿਤ ਹੈ। ਪਰਿਵਾਰ ਦਾ ਨੰਬਰ ਨੋਟ ਕਰੋ, ਬਾਹਠ ਅੱਠ ਸੌ ਇਕੱਤੀ ਅਠਾਈ ਇੱਕ ਸੌ ਅਠਵੰਜਾ। ਬਹੁਤ ਵਧੀਆ ਪਰਿਵਾਰਾਂ ਤੋਂ ਇਹ ਰਿਸ਼ਤੇ ਹੁੰਦੇ ਆ ਜੀ। ਐਡ ਨੂੰ ਪੂਰਾ ਸੁਣਿਆ ਕਰੋ ਜੀ ਤੇ ਨਾਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਅਗਲਾ ਰਿਸ਼ਤਾ ਹੈ ਜੀ ਬਾਹਠ ਸੌ ਪਚਾਸੀ ਨੰਬਰ ਫਾਈਲ, ਜ਼ਿਲ੍ਹਾ ਤਰਨਤਾਰਨ, ਕਾਸਟ ਰਾਮਗੜੀਆ, ਗੋਤ ਬਮਰਾ ਤੇ ਡੇਟ ਆਫ ਬਰਥ ਸੋਲਾਂ ਅੱਠ ਉੱਨੀ ਸੌ ਉਣਾਨਵੇਂ, ਕੱਦ ਪੰਜ ਗਿਆਰਾਂ, ਪੜ੍ਹਾਈ ਪਲੱਸ ਟੂ ਪਾਸ, ਕਾਰੋਬਾਰ ਐਲੂਮੀਨੀਅਮ ਫੈਬ ਫੈਬਰੀਕੇਸ਼ਨ ਵਰਕਸ਼ਾਪ। ਦੋ ਭਰਾ ਮੈਰਿਡ ਆ, ਵਿਦੇਸ਼ ਵਿੱਚ ਵਧੀਆ ਸੈਟਲ। ਪਰਿਵਾਰ 'ਚ ਮਾਤਾ ਪਿਤਾ ਤੇ ਮੁੰਡਾ ਸਿੱਖ ਸਰਦਾਰ ਹੈ, ਨਸ਼ੇ ਪੱਤੇ ਤੋਂ ਰਹਿਤ ਆ। ਪਰਿਵਾਰ 'ਚ ਮਾਤਾ ਪਿਤਾ ਪਿਤਾ ਜੀ ਵਧੀਆ ਜੌਬ ਕਰਦੇ ਨੇ। ਮੰਗ ਆ ਕੁੜੀ ਦਾ ਰਿਸ਼ਤਾ, ਕੁੜੀ ਸੋਹਣੀ ਪੜ੍ਹੀ ਲਿਖੀ ਹੋਵੇ ਤੇ ਘਰੇਲੂ ਹੋਵੇ, ਡਿਮਾਂਡ ਕੋਈ ਨਹੀਂ। ਘਰ ਵਧੀਆ ਬਣਿਆ ਹੈ, ਸਾਈਡ ਬਿਜ਼ਨਸ ਇੱਕ ਰੈਸਟੋਰੈਂਟ ਹੈ, ਵਧੀਆ ਇਨਕਮ ਹੈ ਉਸ ਵਿੱਚੋਂ। ਪਰਿਵਾਰ ਦਾ ਨੰਬਰ ਨੋਟ ਕਰੋ, ਛਿਆਨਵੇਂ ਪੰਜ ਸੌ ਸੈਂਤੀ ਬਾਰਾਂ ਤਿੰਨ ਸੌ ਸੰਤਾਲੀ। ਅਗਲਾ ਰਿਸ਼ਤਾ ਹੈ ਜੀ ਬਾਹਠ ਸੌ ਛਿਆਸੀ ਨੰਬਰ ਫਾਈਲ, ਜ਼ਿਲ੍ਹਾ ਲੁਧਿਆਣਾ, ਮੁੰਡੇ ਦੀ ਕਾਸਟ ਰਾਮਗੜੀਆ, ਗੋਤ ਧੀਮਾਨ, ਡੇਟ ਆਫ ਬਰਥ ਸਤਾਈ ਛੇ ਉੱਨੀ ਸੌ ਬਾਨਵੇਂ, ਕੱਦ ਪੰਜ ਸੱਤ, ਪੜ੍ਹਾਈ ਪਲੱਸ ਟੂ ਪਾਸ, ਕੰਮ ਐਲੂਮੀਨੀਅਮ, ਪੀਵੀਸੀ ਅਤੇ ਵਾਲਪੇਪਰ, ਪੱਚੀ ਤੋਂ ਤੀਹ ਹਜ਼ਾਰ ਰੁਪਈਆ ਆਮਦਨ ਹੈ ਜੀ। ਦੋ ਭਰਾ, ਵੱਡਾ ਭਰਾ ਮੈਰਿਡ ਹੈ ਜੀ, ਰਾਏਕੋਟ ਨੇੜੇ ਪਿੰਡ ਵਸੀਆ ਹੈ। ਵੈਸ਼ਨੂੰ ਲੜਕੇ ਲਈ ਘਰੇਲੂ ਲੜਕੀ ਚਾਹੀਦੀ ਹੈ। ਵਧੀਆ ਪੱਕਾ ਘਰ ਬਣਿਆਗਾ, ਮੁੰਡਾ ਪੱਗ ਬੰਨ੍ਹਦਾ, ਸੋਹਣਾ ਸੁਨੱਖਾ ਗਾ। ਕੁੜੀ ਸਿਆਣੀ ਤੇ ਸਮਝਦਾਰ ਹੋਵੇ, ਘਰ ਦਾ ਕੰਮਕਾਰ ਅਤੇ ਨਾਲ ਜੇਕਰ ਸਿਲਾਈ ਦਾ ਕੰਮ ਆਉਂਦਾ ਹੋਵੇ ਤਾਂ ਬਹੁਤ ਵਧੀਆ ਗੱਲ ਹੈ। ਪਰਿਵਾਰ ਦਾ ਨੰਬਰ ਨੋਟ ਕਰੋ, ਅਠਾਸੀ ਸੱਤ ਸੌ ਛੱਬੀ ਅਠਾਨਵੇਂ ਤਿੰਨ ਸੌ ਇਕਿਆਸੀ। ਅਗਲਾ ਰਿਸ਼ਤਾ ਹੈ ਜੀ ਬਾਹਠ ਸੌ ਸਤਾਸੀ ਨੰਬਰ ਫਾਈਲ, ਜ਼ਿਲ੍ਹਾ ਕੁਰੂਕਸ਼ੇਤਰ ਪਿਹੋਵਾ ਤੋਂ ਰਿਸ਼ਤਾ ਹੈਗਾ ਮੁੰਡੇ ਦਾ। ਮੁੰਡੇ ਦੀ ਕਾਸਟ ਜੱਟ ਸਿੱਖ, ਬਾਜਵਾ ਗੋਤ, ਡੇਟ ਆਫ ਬਰਥ ਉੱਨੀ ਸੌ ਚੁਰਾਨਵੇਂ, ਕੱਦ ਪੰਜ ਦਸ, ਪੜ੍ਹਾਈ P H D recently completed on ਅੱਠ ਸੱਤ ਦੋ ਹਜ਼ਾਰ ਚੌਵੀ, ਪ੍ਰਾਪਰਟੀ ਓਨ ਹਾਊਸ। ਮੁੰਡਾ ਅਨਮੈਰਿਡ ਹੈ, ਜ਼ਮੀਨ ਅੱਠ ਕਿੱਲੇ, ਮਾਤਾ ਜੀ ਹਾਊਸ ਵਾਈਫ, ਫਾਦਰ ਸਾਹਿਬ ਖੇਤੀਬਾੜੀ ਕਰਦੇ ਆ। ਮੁੰਡਾ ਮੋਨਾ ਗਾ, ਨਸ਼ੇ ਪੱਤੇ ਤੋਂ ਰਹਿਤ ਆ, ਵਧੀਆ ਘਰ ਬਣਿਆਗਾ। ਕੁੜੀ ਦਾ ਰਿਸ਼ਤਾ ਚਾਹੀਦਾ, ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ, ਘਰੇਲੂ ਕੰਮਕਾਰ ਵੀ ਨਾਲ ਜਾਣਦੀ ਹੋਵੇ। ਅਗਲਾ ਲਾਸਟ ਰਿਸ਼ਤਾ ਹੈਗਾ ਜੀ ਬਾਹਠ ਸੌ ਅਠਾਸੀ ਨੰਬਰ ਫਾਈਲ, ਜ਼ਿਲ੍ਹਾ ਲੁਧਿਆਣਾ, ਮੁੰਡੇ ਦੀ ਕਾਸਟ ਆ ਤਰਖਾਨ ਹਿੰਦੂ, ਗੋਤ ਚਾਨੀਆ, ਡੇਟ ਆਫ ਬਰਥ ਉੱਨੀ ਸੌ ਛਿਆਨਵੇਂ, ਕੱਦ ਪੰਜ ਦਸ, ਟਾਈਮ ਸਵੇਰੇ ਨੌਂ ਵਜੇ ਦਾ ਜਨਮ, ਪੜ੍ਹਾਈ ਪਲੱਸ ਟੂ ਪਾਸ। ਪਰਿਵਾਰ 'ਚ ਮਾਤਾ ਜੀ ਨੇ, ਫਾਦਰ ਸਾਹਿਬ ਐਕਸਪਾਇਰ ਆ, ਦੋ ਬੇਟੇ ਨੇ, ਦੋਨੋਂ ਅਨਮੈਰਿਡ ਆ, ਇੱਕ ਭੈਣ ਮੈਰਿਡ ਆ। ਘਰ ਵਧੀਆ ਬਣਿਆ, ਕੰਮ ਕਾਰਪੈਂਟਰ। ਮੁੰਡਾ ਅਰਮੀਨੀਆ ਕੰਟਰੀ ਹੈ, ਇਸ ਟਾਈਮ ਗਿਆ ਹੋਇਆ ਹੈਗਾ। ਤਨਖਾਹ ਸੱਤਰ ਤੋਂ ਅੱਸੀ ਹਜ਼ਾਰ ਰੁਪਈਆ, ਮਾਤਾ ਜੀ ਹਾਊਸ ਵਾਈਫ। ਕੁੜੀ ਦਾ ਰਿਸ਼ਤਾ ਚਾਹੀਦਾ ਜੀ, ਘਰੇਲੂ ਕੰਮਕਾਰ ਵਾਲੀ ਹੋਵੇ, ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ, ਮੁੰਡਾ ਨਸ਼ੇ ਪੱਤੇ ਤੋਂ ਰਹਿਤ ਆ। ਪਰਿਵਾਰ ਦਾ ਨੰਬਰ ਨੋਟ ਕਰੋ, ਸਤਾਨਵੇਂ ਅੱਠ ਸੌ ਬਾਰਾਂ ਗਿਆਰਾਂ ਚਾਰ ਸੌ ਤਿਹੱਤਰ। ਅੱਜ ਦੇ ਇਹ ਬਹੁਤ ਵਧੀਆ ਪਰਿਵਾਰ ਤੋਂ ਮੁੰਡੇ ਅਤੇ ਕੁੜੀਆਂ ਦੇ ਨਵੇਂ ਰਿਸ਼ਤੇ ਸੀ ਜੀ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ। ਐਡ ਲਗਵਾਉਣ ਲਈ ਸਕਰੀਨ ਤੇ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਾਡੇ ਦੁਆਰਾ ਰਿਸ਼ਤੇ ਮੈਚ ਕਰਕੇ ਵੀਹ ਪਰਿਵਾਰਾਂ ਨੂੰ ਦਿੱਤੇ ਜਾਂਦੇ ਆ ਜੀ। ਧੰਨਵਾਦ ਜੀ।